ਮੰਮੀ ਡੈਡੀ ਦੋਵੇਂ ਬੜੇ ਚਲਾਕ ਨਿਕਲੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸੰਦੀਪ ਨੂੰ ਫੜ ਲਿਆ ਵਾ। ਕਿੱਡੀ ਛੇਤੀ ਲੁੱਕ ਗਏ ਆ। ਹੁਣ ਮੈਂ ਕੀ ਕਰਾਂ? ਮੈਂ ਇਕੱਲੀ ਫਸ ਗਈ ਆ ਇੱਥੇ। ਮੈਂ ਤੇ ਉਹਨਾਂ ਦਾ ਮਾੜਾ ਸੋਚਣ ਡਈ ਸੀ ਤੇ ਮੇਰੇ ਨਾਲ ਹੀ ਮਾੜੀ ਹੋ ਗਈ ਆ। ਕੀ ਕਰਾਂ? ਮੈਨੂੰ ਕੱਢਣ ਵੀ ਨਹੀਂ ਡਏ। ਕਿੰਨਾ ਜ਼ੋਰ ਲਾਇਆ ਇਹਨਾਂ ਨੂੰ ਕਿ ਮੇਰਾ ਕੋਈ ਕਸੂਰ ਨਹੀਂ ਆ। ਹੁਣ ਮੈਂ ਕਿੱਦਾਂ ਬਾਹਰ ਨਿਕਲਾਂ ਇੱਥੋਂ?
ਤੂੰ ਮੈਨੂੰ ਇਹ ਦੱਸ ਵੀ ਤੇਰਾ ਇਰਾਦਾ ਵਾ ਕੁਝ ਦੱਸਣ ਦਾ ਕਿ ਨਹੀਂ?
ਮੇਰੀ ਬਾਂਹ ਛੱਡੋ।
ਕਿ ਇੱਥੇ ਰਹਿਣਾ ਅਜੇ?
ਮੈਂ ਸੱਚ ਕਹਿਣ ਡਈ ਆ, ਮੰਮੀ ਹੁਣੀ ਉੱਥੇ ਸੀ, ਮੈਨੂੰ ਨਹੀਂ ਪਤਾ ਹੁਣ ਕਿੱਥੇ ਚਲ ਗਏ ਉਹ। ਮੇਰੀ ਬਾਂਹ ਛੱਡ ਦੋ, ਵੇਖ ਲਓ, ਮੈਨੂੰ ਕੱਢ ਦੋ ਇੱਥੋਂ।
ਐਦਾਂ ਕਿੱਦਾਂ ਤੇਰੀ ਬਾਂਹ ਛੱਡ ਦਾਂ?
ਮੇਰਾ ਕੋਈ ਕਸੂਰ ਨਹੀਂ ਆ।
ਮੈਨੂੰ ਲੱਗਦਾ ਵਾ ਵੀ ਤੂੰ ਇੱਥੇ ਹੀ ਰਹਿਣਾ ਵਾ, ਤੇਰਾ ਨਹੀਂ ਨਿਕਲਣ ਦਾ ਇਰਾਦਾ ਹੈਗਾ।
ਸੱਚੀ ਮੈਡਮ ਜੀ, ਮੈਂ ਸੱਚ ਬੋਲਣ ਡਈ ਆ, ਮੈਨੂੰ ਛੱਡ ਦੋ, ਮੇਰਾ ਕੋਈ ਕਸੂਰ ਨਹੀਂ ਆ, ਮੈਨੂੰ ਮਾਫ ਕਰ ਦੋ, ਮੇਰਾ ਕੋਈ ਕਸੂਰ ਨਹੀਂ ਆ, ਮੈਨੂੰ ਨਹੀਂ ਪਤਾ ਮੰਮੀ ਹੁਣੀ ਕਿੱਥੇ ਆ।
ਉਹ ਬੀਬੀ, ਕਿਉਂ ਝੂਠ ਬੋਲਣ ਡਈ ਆ? ਸਾਰਾ ਕਸੂਰ ਤੇਰਾ ਤੇ ਤੇਰੇ ਮਾਂ ਪਿਓ ਦਾ ਵਾ। ਉਹ ਵੇਖ ਲੈ, ਤੇਰੇ ਮਗਰ ਵੀ ਨਹੀਂ ਆਏ।
ਭਾਜੀ, ਮੇਰਾ ਕੋਈ ਕਸੂਰ ਨਹੀਂ ਹੈਗਾ, ਜਿੰਨਾ ਵੀ ਕਸੂਰ ਆ ਨਾ, ਮੰਮੀ ਦਾ ਤੇ ਮਾਸੀ ਦਾ ਵਾ, ਮੈਨੂੰ ਛੱਡ ਦੋ।
ਫਿਰ ਦੱਸ ਨਾ, ਕਿੱਥੇ ਤੇਰੀ ਮਾਂ ਤੇ ਕਿੱਥੇ ਤੇਰੀ ਮਾਸੀ?
ਸੱਚੀ ਮੈਨੂੰ ਨਹੀਂ ਪਤਾ ਹੈਗਾ। ਜਿੱਥੇ ਜਿੱਥੇ ਉਹ ਰਹਿੰਦੇ ਸੀ, ਉੱਥੋਂ ਉੱਥੋਂ ਤੁਹਾਨੂੰ ਮੈਂ ਦੱਸ ਦਿੱਤਾ ਕਿ ਉੱਥੇ ਰਹਿੰਦੇ ਆ, ਉੱਥੇ ਹੁਣ ਨਹੀਂ ਹੈਗੇ ਤੇ ਮੈਂ ਕੀ ਕਰਾਂ?
ਚੱਲ ਜੇ ਨਹੀਂ ਨਾ ਪਤਾ ਤੇ ਰੋਹ ਫਿਰ ਇੱਥੇ ਹੀ ਹੁਣ।
ਸੱਚੀ ਮੈਨੂੰ ਮਾਫ ਕਰ ਦਿਓ, ਮੈਨੂੰ ਕੁਛ ਨਹੀਂ ਪਤਾ ਮੰਮੀ ਹੁਣੀ ਕਿੱਥੇ ਆ, ਮੈਨੂੰ ਛੱਡ ਦਿਓ ਹਾਂ।
ਮੈਨੂੰ ਲੱਗਦਾ ਤੂੰ ਐਦਾਂ ਨਹੀਂ ਮੰਨਣਾ।
ਮੈਨੂੰ ਛੱਡ ਦਿਓ, ਸੱਚੀ ਮੈਨੂੰ ਨਹੀਂ ਪਤਾ। ਮੈਂ ਤੁਹਾਨੂੰ ਦੱਸ ਹੀ ਦਿੱਤਾ ਜਿੱਥੇ ਮੰਮੀ ਰਹਿੰਦੇ ਸੀ।
ਜਦੋਂ ਉਹਦੇ ਨਾਲ ਏਡਾ ਮਾੜਾ ਕੰਮ ਕੀਤਾ ਸੀ? ਮੈਂ ਕਹਿਣ ਡਈ, ਸੱਚ ਸੱਚ ਦੱਸ ਦੇ।
ਸੱਚੀ ਮੈਡਮ ਜੀ, ਮੈਨੂੰ ਨਹੀਂ ਪਤਾ, ਮੈਂ ਕੁਛ ਨਹੀਂ ਕੀਤਾ, ਮੰਮੀ ਨੇ ਤੇ ਮਾਸੀ ਨੇ ਕੀਤਾ ਜੋ ਵੀ ਕੀਤਾ ਵਾ।
ਹੁਣ ਵੇਖ ਕਿੱਡੀ ਭੋਲੀ ਬਣਨ ਡਈ ਆ।
ਮੈਨੂੰ ਛੱਡ ਦਿਓ ਪਲੀਜ਼।
ਆ ਜਾਓ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਨਾਬ ਅੰਦਰ ਹੀ ਆ, ਚੱਲ ਜਾਓ ਅੰਦਰ, ਕਰ ਲਓ ਗੱਲ ਜਿਹੜੀ ਕਰਨੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ।
ਮੈਂ ਕਿਹਾ ਲੱਗਾ ਜੇ ਪਤਾ ਕੁਛ?
ਉਹ ਪਤਾ ਤੇ ਲੱਗਿਆ ਵਾ, ਇਨਵੈਸਟੀਗੇਸ਼ਨ ਹੋ ਰਹੀ ਆ।
ਠੀਕ ਹੈ।
ਠੀਕ ਆ, ਤੇ ਬਾਕੀ ਜਿਹੜੀ ਲੋਕੇਸ਼ਨ ਹੀ ਹੈ ਉਹੀ ਆ। ਠੀਕ ਆ। ਉਸੇ ਲੋਕੇਸ਼ਨ ਤੇ ਆ ਜਿੱਥੇ ਉਹਨਾਂ ਕੁੜੀ ਨੇ ਲੋਕੇਸ਼ਨ ਦੱਸੀ ਸੀ, ਲੁਕੇ ਵੀ ਉਸੇ ਜਗ੍ਹਾ ਤੇ ਸੀ। ਬਾਕੀ ਹੋਰ ਵੀ ਨੰਬਰ ਮਿਲੇ ਆ ਕੁੜੀ ਦੇ ਫੋਨ ਚੋਂ, ਪਰ ਉਹ ਬੰਦ ਆ ਰਹੇ ਆ। ਬਾਕੀ ਕੋਈ ਗੱਲ ਨਹੀਂ, ਜੋ ਕੁਝ ਵੀ ਪਤਾ ਲੱਗੇਗਾ ਤੁਹਾਨੂੰ ਜ਼ਰੂਰ ਇਤਲਾ ਕੀਤਾ ਜਾਏਗਾ।
ਜਨਾਬ, ਢਿੱਲ ਨਾ ਪੈ ਜੇ ਕੋਈ ਵੀ ਕੰਮ 'ਚ, ਇਹਨਾਂ ਬਹੁਤ ਮਾੜਾ ਕੰਮ ਕੀਤਾ ਕੁੜੀ ਨਾਲ।
ਉਹ ਕੋਈ ਗੱਲ ਨਹੀਂ, ਤੁਸੀਂ ਨਿਸ਼ਚਿੰਤ ਹੋ ਜਾਓ।
ਬਾਕੀ ਜਨਾਬ, ਕੋਈ ਸਾਡੇ ਲਾਇਕ ਸੇਵਾ ਹੋਵੇ ਨਾ ਤੇ ਜ਼ਰੂਰ ਦੱਸਿਓ। ਅਸੀਂ ਤਾਂ ਬਸ ਇਹ ਕਹਿੰਦੇ ਆ ਵੀ ਜਿਹੜੇ ਬੰਦਿਆਂ ਦਾ ਕਸੂਰ ਵਾ ਨਾ, ਉਹ ਬੰਦੇ ਫੜੇ ਜਾਣ। ਅਸੀਂ ਦੱਸੋ ਹੋਰ ਕਿਹੜਾ ਕੁਝ ਚਾਹੁੰਦੇ ਆ? ਸਬੂਤ ਸਾਰੇ ਉਹਨਾਂ ਦੇ ਬਰਖਲਾਫ ਆ, ਹੈਂ, ਸਾਰਾ ਸੱਚ ਸਾਹਮਣੇ ਆ। ਬਸ ਉਹਨਾਂ ਨੂੰ ਫੜ ਕੇ ਨਾ ਤੇ ਛੇਤੀ ਤੋਂ ਛੇਤੀ ਸਜ਼ਾ ਦਵਾਓ।
ਜਨਾਬ, ਜੇ ਤੁਹਾਡੀ ਇਜਾਜ਼ਤ ਹੋਵੇ, ਮੈਂ ਸੰਦੀਪ ਨਾਲ ਗੱਲ ਕਰ ਲਾਂ ਇੱਕ ਵਾਰੀ?
ਕੋਈ ਗੱਲ ਨਹੀਂ, ਕਰ ਲਓ ਤੁਸੀਂ ਗੱਲ। ਜੇ ਕੋਈ ਦੱਸਦੀ ਆ ਤੇ ਸਾਨੂੰ ਵੀ ਦੱਸ ਦਿਓ, ਅਸੀਂ ਵੀ ਇਨਵੈਸਟੀਗੇਸ਼ਨ ਹੋਰ ਵਧਾ ਦਾਂਗੇ। ਕੀਰਤ!
ਜੀ ਜਨਾਬ।
ਆਹ ਹਵਾਲਾਤ ਖੋਲ ਦਿਓ ਤੇ ਮਿਲਾ ਦਿਓ ਇਹਨਾਂ ਨੂੰ ਜਰਾ।
ਠੀਕ ਆ ਜਨਾਬ।
ਜਿੰਨਾ ਚਿਰ ਤੂੰ ਦੱਸੇਂਗੀ ਨਾ, ਤੇਰੀ ਖਲਾਸੀ ਨਹੀਂ ਹੋਣੀ ਹੈਗੀ। ਸਾਰਾ ਕੁਝ ਦੱਸ ਦੇ।
ਮੈਨੂੰ ਕੁਛ ਨਹੀਂ ਪਤਾ ਹੈਗਾ। ਮੈਨੂੰ ਬਚਾ ਲਓ, ਮੇਰਾ ਇੱਥੇ ਜੀ ਨਹੀਂ ਲੱਗਣ ਡਿਆ, ਮੈਨੂੰ ਲੈ ਜਾਓ ਆਪਣੇ ਘਰ।
ਸੰਦੀਪ, ਮੈਂ ਤੈਨੂੰ ਬਚਾਉਣ ਹੀ ਆਇਆ ਵਾਂ। ਦੱਸ ਦੇ ਸਭ ਕੁ, ਹੁਣੇ ਬਚਾ ਦਿੰਨੇ ਆ।
ਮੈਂ ਦੱਸਿਆ ਤਾਂ ਹੈਗਾ ਤੁਹਾਨੂੰ ਕਿ ਮੈਨੂੰ ਆਪ ਨਹੀਂ ਪਤਾ ਮੰਮੀ ਹੁਣੀ ਕਿੱਥੇ ਚੱਲ ਗਏ ਆ, ਹੈਗੇ ਤੇ ਉੱਥੇ ਹੀ।
ਇਹ ਤੂੰ ਝੂਠ ਮਾਰਨ ਡਈ ਆ, ਠੀਕ ਹੈ ਨਾ? ਉਹਨਾਂ ਹੀ ਬਕਾ ਕੇ ਵੇਖ ਲੈਣਾ।
ਸੱਚੀ ਮੈਨੂੰ ਬਚਾ ਲਓ ਹਾਂ, ਮੈਂ ਨਹੀਂ ਗਾ ਰਹਿਣਾ ਹੈਗਾ ਇੱਥੇ। ਮੈਨੂੰ ਬਚਾ ਲਓ ਹਾਂ ਸੱਚੀ, ਮੇਰਾ ਜੀ ਨਹੀਂ ਲੱਗਣ ਡਿਆ ਇੱਥੇ।
ਸੰਦੀਪ, ਜੇ ਬਚਣਾ ਚਾਹੁੰਦੀ ਆ ਨਾ, ਜਾਂ ਮਾਸੀ ਦਾ ਜਾਂ ਮੰਮੀ ਡੈਡੀ ਦਾ ਪਤਾ ਦੱਸ ਦੇ।
ਮੈਂ ਤੁਹਾਨੂੰ ਦੱਸਿਆ ਤੇ ਹੈਗਾ ਵਾ, ਮੈਨੂੰ ਕੀ ਪਤਾ ਹੁਣ ਉਹ ਕਿੱਥੇ ਚੱਲ ਗਏ।
ਜੇ ਉੱਥੇ ਹੈ ਨਹੀਂ, ਫਿਰ ਕਿੱਥੇ ਚੱਲ ਗਏ ਆ?
ਮੈਨੂੰ ਲੈ ਜਾਓ ਆਪਣੇ ਘਰ, ਮੈਂ ਨਹੀਂ ਗਾ ਰਹਿਣਾ ਇੱਥੇ।
ਮਾਸੀ ਉੱਥੇ ਹੈ ਨਹੀਂ, ਮੰਮੀ ਡੈਡੀ ਉੱਥੇ ਨਹੀਂ ਮਿਲੇ, ਫਿਰ ਤੂੰ ਝੂਠ ਹੀ ਮਾਰਨ ਡਈ ਆ।
ਜਦੋਂ ਮੇਰਾ ਕੋਈ ਕਸੂਰ ਨਹੀਂ ਆ ਤੇ ਮੈਨੂੰ ਕਾਹਤੋਂ ਲੈ ਕੇ ਆਏ ਇੱਥੇ?
ਕਸੂਰ ਹੈ ਕਿਹਦਾ ਵਾ?
ਤੁਸੀਂ ਮੈਨੂੰ ਕਿਹਾ ਸੀ ਨਾ, ਕੋਈ ਗੱਲ ਨਹੀਂ, ਤੇਰਾ ਪਰਚੇ
ਯਾਰ, ਮੇਰਾ ਹੱਥ ਛੱਡ ਦੇ, ਤੂੰ ਝੂਠ ਮਾਰਨ ਡਈ, ਠੀਕ ਹੈ ਨਾ?
ਮੈਂ ਝੂਠ ਨਹੀਂ ਮਾਰਨ ਡਈ, ਮੈਂ ਸੱਚੀ ਕਹਿਣ ਡਈ ਆ।
ਤੂੰ ਇੱਥੇ ਹੀ ਗੱਲ ਨਾ, ਠੀਕ ਹੈ ਨਾ? ਫਿਰ ਰਹਿ ਫਿਰ ਇੱਥੇ ਹੀ, ਤੇਰੀ ਮਰਜ਼ੀ ਆ।
ਮੈਨੂੰ ਛੱਡ ਕੇ ਨਾ ਜਾਇਓ, ਮੈਨੂੰ ਵੀ ਨਾਲ ਲੈ ਜਾਓ। ਹਾਂ।
ਜਨਾਬ।
ਹਾਂਜੀ।
ਉਹਨੇ ਕੁਝ ਨਹੀਂ ਦੱਸਿਆ।
ਕੋਈ ਗੱਲ ਨਹੀਂ, ਤੁਸੀਂ ਨਿਸ਼ਚਿੰਤ ਹੋ ਜਾਓ, ਪੁਲਿਸ ਕੋਲ ਬਹੁਤ ਤਰੀਕੇ ਆ, ਠੀਕ ਹੈ ਨਾ? ਤੁਸੀਂ ਫਿਕਰ ਨਾ ਕਰੋ, ਅਸੀਂ ਆਪੇ ਬੁਲਾ ਲੈਣਾ ਉਹਦੇ ਕੋਲ।
ਸਾਨੂੰ ਬਸ ਇਹ ਗੱਲ ਦਾ ਡਰ ਵਾ ਕਿ ਕਿਤੇ ਕਿਸੇ ਕੰਮ ਤੋਂ ਗੁੰਜਾਇਸ਼ ਕੋਈ ਰਹਿ ਨਾ ਜਾਵੇ।
ਕੋਈ ਗੱਲ ਨਹੀਂ, ਅਸੀਂ ਆਪੇ ਬੁਲਾ ਲੈਣਾ ਵਾ ਉਹਨਾਂ ਕੋਲ, ਠੀਕ ਆ? ਆਪੇ ਉਹ ਦੱਸਣਗੇ ਐਡਰੈਸ ਵੀ ਕਿੱਥੇ ਦਾ ਕਿੱਥੇ ਦਾ ਨਹੀਂ ਹੈ।
ਚਲੋ, ਅਸੀਂ ਵੀ ਆਪਣੇ ਤੌਰ ਤੇ ਕੋਸ਼ਿਸ਼ ਕਰਨੇ ਆ।
ਹਾਂ, ਕੋਈ ਗੱਲ ਨਹੀਂ, ਤੁਸੀਂ ਵੀ ਆਪਣੇ ਤੌਰ ਤੇ ਕੋਸ਼ਿਸ਼ ਠੀਕ ਹੈ ਜਨਾਬ, ਸਤਿ ਸ਼੍ਰੀ ਅਕਾਲ।
ਕਰੋ। ਠੀਕ ਹੈ।
ਮੈਨੂੰ ਲੱਗਦਾ ਸਾਰਾ ਕੰਮ ਹੀ ਨਾ ਰਮਨ ਦਾ ਆ। ਪਤਾ ਨਹੀਂ ਹੁਣ ਆ ਵੀ ਫੜੀ ਗਈ ਹੈ ਕਿ ਨਹੀਂ। ਪੰਗਾ ਹੀ ਪਾ ਲਿਆ। ਮੈਂ ਤੇ ਐਵੇਂ ਦੱਸ ਬੈਠੀ ਸੰਦੀਪ ਨੂੰ ਵੀ ਅਸੀਂ ਇੱਥੇ ਰਹਿਣ ਡਏ ਆ। ਮੈਨੂੰ ਨਹੀਂ ਪਤਾ ਵੀ ਤੇਰੀ ਗੱਲ ਇੱਥੇ ਤੱਕ ਵੱਧ ਜਾਣੀ ਹੈ। ਹਾਏ ਰੱਬਾ, ਹੁਣ ਕੀ ਕਰਾਂਗੇ? ਸਮਝ ਨਹੀਂ ਲੱਗਣ ਡਈ ਕੋਈ।
ਉਹ ਗੱਲ ਸੁਣ ਮੇਰੀ, ਤੂੰ ਆਹ ਕੰਮ ਨਾ ਕਰਦੀ, ਸੰਦੀਪ ਨੂੰ ਨਾ ਭੇਜਦੀ ਲੋਕੇਸ਼ਨ, ਆਹ ਪੰਗਾ ਪੈਣਾ ਨਹੀਂ। ਚੰਗੇ ਭਲੇ ਬੈਠੇ ਹਨ ਇੱਥੇ, ਕਿਸੇ ਨੂੰ ਨਹੀਂ ਪਤਾ ਟਿਕਾਣੇ ਦਾ। ਇਹ ਤੇਰੇ ਕਰਕੇ ਸਭ ਹੋਇਆ ਵਾ।
ਇਹੋ ਤੇ ਮੈਂ ਹੁਣ ਸੋਚਣ ਡਈ ਆ ਵੀ ਇਹ ਮੈਂ ਗਲਤੀ ਕਰ ਲਈ ਆ, ਮੇਰਾ ਕੰਮ ਨਹੀਂ ਚੰਗਾ ਹੋਇਆ ਇਹ।
ਗਲਤੀ ਪਹਿਲਾਂ ਕੀਤੀ, ਦੁਬਾਰਾ ਫੇਰ ਉਹ ਕੰਮ। ਜਦੋਂ ਮੈਂ ਤੈਨੂੰ ਕਹਿਣ ਡਿਆ ਹਾਂ ਵੀ ਚੁੱਪ ਕਰਕੇ ਬੈਠੀ ਰਹੋ ਜਿੱਥੇ ਹੈਗੀ ਆ।
ਮੈਨੂੰ ਕੀ ਪਤਾ ਸੀ ਵੀ ਗੱਲ ਇੱਥੇ ਤੱਕ ਪਹੁੰਚ ਜਾਣੀ ਆ। ਹੁਣ ਤੇ ਫਿਕਰ ਇਹ ਪਿਆ ਆ ਵੀ ਉਹ ਵੀ ਕਿਤੇ ਫੜੇ ਗਏ ਹੋਣ।
ਚੰਗਾ, ਫੜੇ ਗਏ ਹੋਣਗੇ ਤੇ ਫਿਰ ਤੂੰ ਵੀ ਚੱਲ ਜੀਂ ਨਾਲ ਹੀ ਅੰਦਰ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ ਮੈਨੂੰ? ਤੁਸੀਂ ਬਚਾਉਣਾ ਕਿ ਮੈਨੂੰ ਫੜਾਉਣਾ ਆ?
ਉਹ ਤੈਨੂੰ ਬਚਾਉਣ ਤੇ ਡਿਆ ਵਾਂ। ਗੱਲ ਸੁਣ ਲੈ ਮੇਰੀ ਹੁਣ, ਭੈਣ ਆਪਣੀ ਨੂੰ ਫੋਨ ਕਰ, ਉਹਨੂੰ ਪੁੱਛ ਹੈ ਕਿੱਥੇ ਆ, ਨਾਲੇ ਪਤਾ ਲੱਗ ਜੂ। WhatsApp ਤੇ ਕਰੀਂ, ਇਹ ਤਾਂ ਪਤਾ ਲੱਗੂਗਾ ਵੀ ਅੰਦਰ ਵਾ ਕਿ ਜਾਂ ਉਹਦੇ ਲੁਕੇ ਕਿਤੇ। ਉਹਨੂੰ ਫੋਨ ਕਰ ਤੇ ਉਹਨੂੰ ਕਹਿ ਵੀ ਇਦਾਂ ਕਰੋ, ਇੱਕੋ ਥਾਂ ਬਹਿ ਕੇ ਨਾ ਕਿਤੇ ਤੇ ਆਪਣਾ ਟਾਈਮ ਕਢਾ ਲਈਏ, ਠੀਕ ਆ? ਵੱਖੋ ਵੱਖ ਉਹ ਭੱਜੇ ਫਿਰਨ ਡੇ ਆ, ਅਸੀਂ ਵੀ ਭੱਜੇ ਫਿਰਦੇ ਆ। ਜੇ ਉਹ ਫੜੇ ਗਏ ਨਾ, ਉਹਨਾਂ ਸਾਨੂੰ ਵੀ ਫੜਾ ਦੇਣਾ ਈ ਓ। ਉਹਨੂੰ ਫੋਨ ਕਰਕੇ ਕਹਿ ਵੀ ਇੱਕ ਜਗ੍ਹਾ ਬਹਿ ਜਾਈਏ ਕਿਤੇ ਟਿਕ ਕੇ।
ਸਹੀ ਗੱਲ ਹੈ ਤੁਹਾਡੀ, ਫੋਨ ਹੀ ਕਰਦੀ ਆ ਉਹਨੂੰ ਮੈਂ, ਪੁੱਛਣੀ ਭਲਾ ਵੀ ਕਿੱਥੇ ਆ।
WhatsApp ਤੇ ਕਰੀਂ, ਦੂਜਾ ਨਾ ਕਰ ਲਈ।
WhatsApp ਤੇ ਕਰੂੰਗੀ, ਅੱਗੇ WhatsApp ਤੇ ਕਰਦੀ ਰਹੀ ਆ, ਉਦੋਂ WhatsApp ਤੇ ਕੀਤਾ ਸੀ, ਹੁਣ ਫੇਰ WhatsApp ਤੇ ਕਰੂੰਗੀ। ਵਾ ਪਤਾ ਨਹੀਂ ਗਾ ਲੱਗਦਾ ਇਦਾਂ।
ਤੂੰ ਇੱਥੋਂ ਕਰ ਆ, ਤੈਨੂੰ ਮੈਂ ਲਾ ਦਿੰਨਾ, ਇੱਥੋਂ ਨਹੀਂ ਗਾ ਲੱਗਣਾ। ਆ ਲੈ, ਇੱਥੇ ਗੱਲ ਕਰ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਚਾਲ?
ਹਾਂਜੀ, ਠੀਕ ਹੀ ਆ ਹਾਲ, ਤੁਹਾਨੂੰ ਪਤਾ ਹੀ ਆ ਕਿੱਦਾਂ ਦੇ ਆ।
ਨਹੀਂ, ਮੇਰੀ ਸੁਣ ਗੱਲ, ਕੁੜੀ ਦਾ ਤੈਨੂੰ ਲੱਗਾ ਪਤਾ ਕੁਝ?
ਉਹ ਕੁੜੀ ਦਾ ਤੇ ਪਤਾ ਲੱਗਾ ਵਾ ਭੈਣ ਜੀ, ਮੈਨੂੰ ਲੱਗਦਾ ਦਲਜੀਤ ਦੇ ਨਾ ਗੱਲਾਂ ਦੇ ਵਿੱਚ ਆ ਗਈ ਆ।
ਜੇ ਤੈਨੂੰ ਪਤਾ ਲੱਗ ਗਿਆ ਨਾ ਤੇ ਫਿਰ ਇਹ ਗੱਲ ਸੱਚੀ ਓ। ਨਹੀਂ, ਪੁਲਿਸ ਨੂੰ ਨਾਲ ਲੈ ਕੇ ਨਾ ਉਹ ਇੱਥੇ ਵੀ ਚੱਕਰ ਮਾਰ ਗਈ ਓ। ਇੰਨਾ ਹੀ ਵੀ ਅਸੀਂ ਦੂਰੋਂ ਵੇਖ ਲਿਆ ਤੇ ਲੁੱਕ ਗਏ ਹਾਂ।
ਤੇ ਭੈਣ ਜੀ, ਸਾਡੇ ਨਾਲ ਵੀ ਏਦਾਂ ਹੀ ਹੋਇਆ ਵਾ। ਇੱਥੋਂ ਵੀ ਪੁਲਿਸ ਨਾ ਫੇਰਾ ਤੋਰਾ ਮਾਰ ਗਈ ਆ, ਪਰ ਅਸੀਂ ਲੱਭੇ ਨਹੀਂ, ਅਸੀਂ ਲੁੱਕ ਗਏ ਆ ਵੇਖ ਕੇ ਗੱਡੀ। ਪਰ ਸੰਦੀਪ ਨੂੰ ਸੋਚਣਾ ਚਾਹੀਦਾ ਸੀ, ਇਹ ਦਲਜੀਤ ਦੀਆਂ ਗੱਲਾਂ ਵਿੱਚ ਆ ਗਈ ਵੀ ਮੈਂ ਬਚ ਜੂੰਗੀ।
ਮੇਰੀ ਗੱਲ ਸੁਣ ਲਾ, ਇਹ ਕੁੜੀ ਨੇ ਨਾ ਸਾਨੂੰ ਫੜਾ ਦੇਣਾ ਈ ਓ। ਤੇ ਇਦਾਂ ਕਰੀਏ ਵੀ ਸਲਾਹ ਕਰਕੇ ਕਿਤੇ ਇੱਕ ਥਾਂ ਇਕੱਠੇ ਹੋ ਜਾਈਏ, ਉੱਥੇ ਰਹੀਏ, ਕੱਲ ਨੂੰ ਕੋਈ ਹੱਲ ਕਰ ਲਈਏ ਇਹਦਾ। ਸੁਣ ਡਈ ਆ ਗੱਲ ਮੇਰੀ?
ਉਹ ਸੁਣ ਡਈ ਆ, ਸੁਣ ਡਈ ਆ ਭੈਣ ਜੀ। ਮੈਂ ਤਾਂ ਆਪ ਫਿਕਰ 'ਚ ਪਈ ਆ ਵੀ ਸੰਦੀਪ ਸ਼ਦੈਣ ਨਿਕਲੀ, ਮੇਰੀ ਗੱਲ ਮੰਨ ਲੈਂਦੀ ਤਾਂ ਚੰਗੀ ਰਹਿੰਦੀ। ਉਹ ਪ੍ਰਾਹੁਣੇ ਨੇ ਪਤਾ ਨਹੀਂ ਇਹਨੂੰ ਕੀ ਕਿਹਾ, ਹੁਣ ਚੰਗੀ ਰਹੀ ਆ, ਫਸ ਗਈ ਆ ਸਾਨੂੰ ਫਸਾਉਂਦੀ ਫਸਾਉਂਦੀ।
ਇਹਨੇ ਉੱਤੇ ਕਰ ਲਿਆ ਯਕੀਨ। ਇਹਦਾ ਇਰਾਦਾ ਹੋਣਾ ਆ ਵੀ ਮੇਰਾ ਨਾਂ ਪਰਚੇ 'ਤੇ ਕਢਾ ਦੂਗਾ ਤੇ ਮੈਂ ਬਚ ਜਾਊਂਗੀ, ਤੇ ਮਾਸੀ ਫੜੀ ਜਾਊਗੀ ਤੇ ਮੇਰੀ ਮਾਂ ਫੜੀ ਜਾਊਗੀ। ਇਹ ਚੰਗਾ ਨਹੀਂ ਕੀਤਾ ਵੈਸੇ ਸੰਦੀਪ ਨੇ।
ਤੇ ਹੁਣ ਲੱਗਣਾ ਨਾ ਇਹਨੂੰ ਪਤਾ, ਜਦੋਂ ਉੱਥੋਂ ਵੱਜੀਆਂ ਇਹਨੂੰ।
ਉਹ ਇਹਨਾਂ ਨੂੰ ਪੁੱਛ ਕਿ ਹੈ ਕਿੱਥੇ ਆ, ਇੱਕ ਥਾਂ ਟਿਕ ਕੇ ਬਹਿ ਜਾਓ।
ਭਾਈ ਤੇਰੇ ਕਹਿਣ ਡੇ ਵੀ ਤੂੰ ਦੱਸ ਵੀ ਹੈ ਕਿੱਥੇ ਆ।
ਭੈਣ ਜੀ, ਮੇਰੀ ਸੁਣ ਲਓ ਗੱਲ, ਮੈਨੂੰ ਤਾਂ ਨਹੀਂ ਜੇ ਹੁਣ ਕਿਸੇ ਤੇ ਯਕੀਨ ਰਿਹਾ। ਇਹ ਗੱਲ ਸੱਚੀ ਕਹਿਣ ਡੇ ਜੇ ਵੀ ਇਕੱਠੇ ਰਹੀਏ ਆਪਾਂ?
ਹਾਏ ਹਾਏ ਰੱਬਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਤੈਨੂੰ ਯਕੀਨ ਕਦੇ ਸਾਡੇ ਤੇ ਵੀ ਨਹੀਂ ਕਰਿਆ ਤੇ ਆਪਣੀ ਕੁੜੀ ਤੇ ਤੈਨੂੰ ਹੈਗਾ ਹੀ ਫਿਰ।
ਹਾਏ, ਕੁੜੀ ਤਾਂ ਕਾਹਨੂੰ ਹੀ, ਕੁੜੀ ਤਾਂ ਸਾਨੂੰ ਧੋਖਾ ਦੇ ਗਈ। ਕੋਈ ਗੱਲ ਨਹੀਂ, ਮੈਨੂੰ ਤੇ ਨਹੀਂ ਜੇ ਪਿੰਡ ਪੀੜ ਦਾ ਪਤਾ ਵੀ ਕਿੱਥੇ ਰਹਿਣ ਡਏ ਆ। ਇਹਨਾਂ ਨੂੰ ਕਹਿੰਨੀ ਆ, ਇਹ ਤੁਹਾਨੂੰ ਦੱਸਦੇ ਆ ਵੀ ਕਿੱਥੇ ਰਹਿੰਦੇ ਅਸੀਂ।
ਚੱਲ ਆਉਂਦੇ ਆ ਫਿਰ ਕਰਾਈਂ ਗੱਲ ਇਹਨਾਂ ਦੀ।
ਕੋਈ ਨਹੀਂ, ਮੈਂ ਭੈਣ ਜੀ ਕਰਾਉਣੀ ਗੱਲ, ਆਉਂਦੇ ਆ ਤੇ।
ਆ ਮੁਸੀਬਤ ਦਾ ਕੋਈ ਹੱਲ ਲੱਭੀਏ ਮੁੜ ਕੇ, ਨਹੀਂ ਤੇ ਨਾ ਹਵਾ ਲਾ ਦਾਲ ਜਾ ਕੇ ਪੀਣੀ ਪੈਣੀ ਓ।
ਕੋਈ ਨਹੀਂ, ਕੋਈ ਨਹੀਂ, ਕਰਦੇ ਆ ਮਸਲੇ ਦਾ ਕੋਈ ਹੱਲ।
ਕਰ ਲਾ, ਚੰਗੀ ਰਹੇਂਗੀ।
ਚੱਲ ਆਪੇ ਦੱਸਦੇ ਆ।
ਚੱਲ ਠੀਕ ਹੈ ਫਿਰ।
ਠੀਕ ਠੀਕ ਆ ਭੈਣ।
ਓਕੇ। ਆ ਲਓ, ਤੁਹਾਡੇ ਸਾਹਮਣੇ ਮੈਂ ਤਾਂ ਹੁਣ ਕਰ ਲਈ ਗੱਲ, ਤੁਹਾਡੇ ਸਾਹਮਣੇ ਹੀ ਆ, ਕਹਿਣ ਡਈ ਆ ਤੇ ਮੈਨੂੰ ਨਹੀਂ ਪਤਾ।
ਉਦਾਂ ਕੋਈ ਤਰੀਕਾ ਹੈਗਾ ਬਚਣ ਦਾ? ਜੇ ਉੱਥੇ ਛਾਪਾ ਪੈ ਗਿਆ ਨਾ, ਉਹਨਾਂ ਨਾਲ ਸਾਨੂੰ ਫਸਾ ਦੇਣਾ, ਤੇ ਜੇ ਇੱਥੇ ਪੁਲਿਸ ਆ ਗਈ ਤੇ ਫੇਰ?
ਉਹ ਕਹਿੰਦੀ ਮੈਨੂੰ ਪਤਾ ਨਹੀਂ ਗਾ, ਆਉਂਦੇ ਨੇ ਨਾ ਤੇ ਮੈਂ ਦੱਸਣੀ ਆ ਵੀ ਆਪੇ ਗੱਲ ਕਰ ਲੈਣਗੇ ਭਾਜੀ ਨਾਲ।
ਚੱਲ ਠੀਕ ਆ, ਕੋਈ ਗੱਲ ਨਹੀਂ, ਆਉਂਦਾ ਫੋਨ ਤੇ ਵੇਖ ਲਾਂਗੇ ਕੀ ਕਹਿੰਦੇ ਆ।
ਮੇਰਾ ਮਨ ਬੜਾ ਡਰਨ ਡਿਆ ਵਾ। ਪੁਲਿਸ ਵਾਲੇ ਤੇ ਚਲ ਗਏ ਆ, ਹੁਣ ਸੋਚੋ ਵੀ ਗਾੜੀ ਰਹਿਣਾ ਕਿੱਥੇ ਆ? ਕੋਈ ਹੈਗਾ ਵਾਕਫ ਤੁਹਾਡਾ ਜਿਹੜਾ ਸਾਨੂੰ ਝੱਲੂਗਾ, ਰੱਖ ਲੂਗਾ ਸਾਨੂੰ?
ਓ ਰਮਨ, ਵਾਕਫ ਤੇ ਬੜੀ ਆ ਦੁਨੀਆ, ਪਰ ਮੈਨੂੰ ਇਹ ਆ ਵੀ ਸੰਦੀਪ ਨੂੰ ਪਤਾ ਵਾ ਜਿੱਥੇ ਜਿੱਥੇ ਮੇਰੀ ਯਾਰੀ ਦੋਸਤੀ ਆ, ਠੀਕ ਆ ਨਾ, ਤੇ ਕਿਤੇ ਫੜਾ ਨਾ ਦੇ। ਹੁਣ ਇੱਕੋ ਇੱਕ ਹੈਗਾ ਈ ਉਹ ਕੰਮ।
ਹਾਏ, ਦੱਸੋ ਕਿਹੜਾ ਕੰਮ ਆ ਹੁਣ, ਕਿੱਥੇ?
ਕਿਉਂਕਿ ਹੁਣ ਲੁਕਣ ਵਾਲੀ ਥਾਂ ਸਾਡੇ ਕੋਲ ਕੋਈ ਨਹੀਂ ਰਹਿ ਗਈ। ਇਦਾਂ ਕਰਦੇ ਆ, ਬਾਹਰ ਤੇ ਵੱਜੇ ਆ ਜਿੰਦਰੇ ਆਪਣੇ ਘਰ ਨੂੰ, ਸਾਰੀ ਦੁਨੀਆ ਨੂੰ ਪਤਾ ਵੀ ਇਹ ਘਰ ਹੈ ਨਹੀਂ ਆ, ਤੇ ਇਦਾਂ ਰਾਤ ਬਰਾਤੇ ਜਾ ਕੇ ਨਾ ਤੇ ਗੱਡੀ ਕਿਸੇ ਦੇ ਯਾਰ ਦੋਸਤ ਦੇ ਘਰ ਲਾ ਦਿੰਨੇ ਆ ਤੇ ਅਰਮਾਨ ਨਾਲ ਉੱਥੇ ਰਹੀ ਜਾਈਏ ਹੁਣ।
ਗੱਲ ਤੇ ਤੁਹਾਡੀ ਵੀ ਠੀਕ ਆ, ਤਾਲੇ ਬਾਹਰ ਲੱਗੇ ਹੀ ਰਹਿਣ ਦਾਂਗੇ ਤੇ ਰਾਤ ਨੂੰ ਹਨੇਰੇ ਜੇ ਜਾਈਏ, ਗੱਡੀ ਕਿਸੇ ਦੇ ਘਰ ਲਾ ਕੇ ਨਾ ਤੇ ਤੁਰ ਕੇ ਜਾਵਾਂਗੇ। ਜੇ ਗੱਡੀ ਖੜੀ ਨਾ ਤੇ ਲਾਈਟਾਂ ਲੂਟਾਂ ਵੱਜਣੀਆਂ, ਆਂਢ ਗੁਆਂਢ ਨੂੰ ਪਤਾ ਲੱਗ ਜਾਣਾ ਵਾ ਵੀ ਘਰ ਆਏ ਆ, ਤੇ ਚੁੱਪ ਕਰਕੇ ਨਾ ਅੰਦਰੇ ਅੰਦਰ ਟਾਈਮ ਕੱਢ ਲਾਂਗੇ, ਬਾਹਰ ਨਾ ਨਿਕਲੇ, ਹੋਰ ਕੀ ਕਰਨਾ ਵਾ?
ਉਹ ਬਾਹਰ ਏਦਾਂ ਹੀ ਜਿੰਦਰਾ ਲਾ ਛੱਡਾਂਗੇ।
ਨਾਲੇ ਸਾਰੀਆਂ ਸਹੂਲਤਾਂ ਤੇ ਘਰ ਹੈਗੀਆਂ, ਬਾਥਰੂਮ ਅੰਦਰ ਆ, ਰਸੋਈ ਅੰਦਰ ਵਾ, ਬਾਹਰ ਆਉਣ ਦੀ ਲੋੜ ਹੀ ਨਹੀਂ ਗੀ ਪੈਣੀ। ਹਾਂ, ਤੁਹਾਡੀ ਸਕੀਮ ਵਧੀਆ, ਜਰੀ ਕੁ ਨਾ ਹਨੇਰਾ ਜਿਹਾ ਹੋ ਲੈਣ ਦੋ ਤੇ ਪਾਈਏ ਕੱਪੜੇ ਤੇ ਨਿਕਲੀਏ ਇੱਥੋਂ। ਪੁਲਿਸ ਨੇ ਇੱਥੇ ਬਾਰ-ਬਾਰ ਚੱਕਰ ਮਾਰਨਾ ਵਾ, ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵਾ ਵੀ ਇੱਥੇ ਰਹਿੰਦੇ ਆ, ਤੇ ਸੰਦੀਪ ਨੇ ਆਪ ਬਚਣ ਦੀ ਮਾਰੀ ਨੇ ਨਾ ਸਾਨੂੰ ਜ਼ਰੂਰ ਫਸਾਉਣਾ ਜੇ। ਤੇ ਨਾਲੇ ਨਾ ਭੈਣ ਦਾ ਆਇਆ ਸੀ ਫੋਨ।
ਅੱਛਾ।
ਉਹ ਕਹਿਣ ਡਈ ਸੀ ਵੀ ਪੁਲਿਸ ਇੱਥੇ ਵੀ ਚੱਕਰ ਮਾਰ ਗਈ ਆ, ਤੇ ਮੈਨੂੰ ਦੱਸ ਕਿੱਥੇ ਰਹਿਣ ਡਏ ਜੇ, ਸਾਰੇ ਜਣੇ ਇਕੱਠੇ ਹੀ ਰਹਿ ਲਈਏ। ਪਰ ਮੈਂ ਉਹਨੂੰ ਥਾਂ ਟਿਕਾਣਾ ਨੀਗਾ ਦੱਸਿਆ। ਮੈਂ ਕਿਹਾ ਮੈਨੂੰ ਨੀਗਾ ਪਤਾ ਵੀ ਕਿਹੜਾ ਪਿੰਡ ਵਾ ਤੇ ਕਿੱਥੇ ਰਹਿਣ ਡਏ ਆ, ਇਹ ਤੇਰੇ ਭਾਜੀ ਨੂੰ ਪਤਾ ਵਾ। ਆਂਦੀ ਫਿਰ ਆਉਂਦੇ ਆ ਨਾ ਤੇ ਮੇਰੀ ਗੱਲ ਕਰਵਾਇਓ। ਮੈਂ ਕਿਹਾ ਕੋਈ ਗੱਲ ਨਹੀਂ, ਕਰਵਾ ਦਾਂਗੇ ਗੱਲ। ਮੈਨੂੰ ਇਹ ਆ, ਇਕੱਠੇ ਹੁੰਦੇ ਹੁੰਦੇ ਇਹ ਨਾ ਹੋਵੇ ਅਸੀਂ ਫੜੇ ਜਾਈਏ।
ਉਹ ਰਮਨ, ਉਹਦਾ ਇਰਾਦਾ ਵਾ ਵੀ ਇਹ ਸਾਡੇ ਲਾਗੇ ਆ ਜਾਣ ਤੇ ਜੇ ਫਸਾਂਗੇ ਤੇ ਸਾਰੇ ਫਸ ਜਾਂਗੇ। ਸਾਡੇ ਵੱਲੋਂ ਫਸੇ ਨਾ ਫਸੇ, ਤੈਨੂੰ ਮੈਂ ਕੰਮ ਕਿਹਾ ਨਾ ਉਹ ਕਰੀਏ, ਅਰਮਾਨ ਨਾਲ ਆਪਣੇ ਘਰ ਚੱਲ ਜਾਈਏ।
ਗੱਲ ਤੁਹਾਡੀ ਠੀਕ ਆ, ਮੇਰੇ ਵੀ ਮੰਨਣ ਵਿੱਚ ਆ ਗਈ ਆ। ਕਿਸੇ ਨੂੰ ਨਹੀਂ ਪਤਾ ਵੀ ਇਹ ਘਰ ਆਏ ਕਿ ਨਹੀਂ ਆਏ। ਸਮਾਨ ਪਾਈਏ ਜਿਹੜੇ ਕੱਪੜੇ ਕੁੱਪੜੇ ਆ, ਤੇ ਜਦੋਂ ਹਨੇਰਾ ਜਿਹਾ ਹੁੰਦਾ ਨਾ, ਚੁੱਪ ਕਰਕੇ ਚੱਲ ਜਾਈਏ। ਉਹ ਅੱਡੇ ਲਾਗੇ ਨਹੀਂ ਜਿਹੜਾ ਤੁਹਾਡਾ ਦੋਸਤ, ਉਹਦੇ ਘਰ ਲਾ ਦਿਓ ਗੱਡੀ, ਉੱਤੇ ਪਾ ਦਿਓ ਕਵਰ ਤੇ ਚੁੱਪ ਕਰਕੇ ਤੁਰ ਕੇ ਚੱਲ ਜਾਂਗੇ।
ਆਹੋ, ਇਦਾਂ ਹੀ ਕਰਦੇ ਆ। ਚੱਲ ਰੱਖ ਫਿਰ ਸਮਾਨ ਸਮੂਨ ਗੱਡੀ 'ਚ ਤੇ ਚੱਲੀਏ ਫਿਰ।
ਚਲੋ ਆਓ।
ਨਹੀਂ, ਤੁਸੀਂ ਉੱਥੋਂ ਹੀ ਮੈਨੂੰ ਛੇਤੀ ਛੇਤੀ ਚ ਲੈ ਆਏ ਵੀ ਘਰ ਕੰਮ ਕਰਨੇ ਆ, ਤੇ ਦੱਸਿਆ ਹੈ ਨਹੀਂ ਵੀ ਉੱਥੇ ਬਣਿਆ ਕੀ ਸੀ।
ਕੀ ਬਣਨਾ ਸੀ ਪਰਮੀਤ ਉੱਥੇ? ਆਹ ਕੁਝ ਹੋਇਆ ਈ ਉੱਥੇ ਪਰਮੀਤ।
ਅੱਛਾ।
ਉੱਦਾਂ ਪੁਲਿਸ ਤੇ ਸਾਨੂੰ ਪੂਰਾ ਯਕੀਨ ਦਿਵਾਉਣ ਡਈ ਆ ਕਿ ਕੋਈ ਗੱਲ ਨਹੀਂ, ਅਸੀਂ ਪੂਰਾ ਤਹਿਕੀਕਾਤ ਕਰਾਂਗੇ।
ਅੱਛਾ।
ਪਰ ਪਰਮੀਤ, ਪਤਾ ਨਹੀਂ ਹੁਣ ਕੀ ਬਣਦਾ ਈ ਉਹ।
ਨਹੀਂ ਤੇ ਜਦੋਂ ਬੰਬੀ ਤੇ ਵੇਖਣ ਗਏ ਸੀ ਤੇ ਲੱਭੇ ਨਹੀਂ ਉੱਥੇ?
ਉਹ ਨਹੀਂ, ਨਹੀਂ ਲੱਭੇ ਉੱਥੇ।
ਜਾਂ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ, ਤਾਂ ਹੀ ਭੱਜ ਗਏ।
ਪਤਾ ਨਹੀਂ ਉਹ ਪਰਮੀਤ, ਜਾਂ ਉਹਨਾਂ ਨੂੰ ਪਤਾ ਲੱਗ ਗਿਆ। ਸੰਦੀਪ ਨੇ ਤੇ ਇਹੋ ਦੱਸਿਆ ਸੀ ਪੁਲਿਸ ਨੂੰ ਕਿ ਇੱਥੇ ਹੀ ਆ।
ਮੈਨੂੰ ਤਾਂ ਲੱਗਦਾ ਵਾ ਕਿ ਸੰਦੀਪ ਨੇ ਕਿਤੇ ਫੋਨ ਕਰਕੇ ਨਾ ਉਹਨਾਂ ਨੂੰ ਦੱਸਤਾ ਹੋਏ।
ਹੋ ਸਕਦਾ ਪਹਿਲੇ ਫੋਨ ਕਰਤਾ ਹੋਵੇ, ਜਾਂ ਸੰਦੀਪ ਦੀ ਸੱਸ ਨੇ ਨਾ ਕਰਤਾ ਹੋਵੇ ਫੋਨ ਕਿਤੇ ਉਹਨਾਂ ਨੂੰ।
ਉਹਨੇ ਕਾਹਨੂੰ ਕਰਨਾ ਸੀ? ਉਹ ਤਾਂ ਉਹਨੂੰ ਚੰਗਾ ਹੀ ਨਹੀਂ ਸਮਝਦੀ ਸੰਦੀਪ ਨੂੰ, ਉਹਨੇ ਕਿਉਂ ਮਦਦ ਕਰਨੀ?
ਉਹਦੇ ਸਾਹਮਣੇ ਹੀ ਲੈ ਕੇ ਆਏ ਨਾ ਸੰਦੀਪ ਨੂੰ।
ਅੱਛਾ।
ਤੇ ਇਹ ਵੀ ਹੋ ਸਕਦਾ ਵਾ, ਬਾਕੀ ਦੇਖੋ।
ਚਲੋ ਵੇਖੋ, ਆਪੇ ਫੜੇ ਜਾਣਗੇ। ਤੇ ਜੋਬਨ ਕੀ ਕਹਿੰਦਾ ਫਿਰ?
ਪਰਮੀਤ, ਜਿੰਨਾ ਚਿਰ ਉਹਨਾਂ ਨੂੰ ਫੜਿਆ ਨਹੀਂ ਨਾ ਜਾਂਦਾ ਸਾਰਿਆਂ ਨੂੰ ਤੇ ਸਜ਼ਾ ਨਹੀਂ ਹੁੰਦੀ, ਓਨਾ ਚਿਰ ਜੋਬਨ ਨੇ ਕੀ ਕਹਿਣਾ ਵਾ? ਉਹਦਾ ਵੀ ਦਿਲ ਡਾਵਾਂ ਡੋਲ ਹੀ ਕਰਨ ਡਿਆ ਵਿਚਾਰੇ ਦਾ।
ਨਹੀਂ, ਜੇ ਸੰਦੀਪ ਫੜੀ ਗਈ ਹੈ ਨਾ, ਤੇ ਉਹ ਵੀ ਫੜੇ ਜਾਣੇ। ਕਿੱਥੋਂ ਤੱਕ ਭੱਜ ਲੈਣਗੇ? ਤੇ ਮਾਸੀ ਵੱਲੋਂ ਉਹਦੇ ਵੱਲ ਨਹੀਂ ਗਏ ਕੋਈ?
ਮਾਸੀ ਦਾ ਨਹੀਂ ਪਤਾ ਲੱਗਾ। ਭੱਜ ਭੁੱਜ ਕਿੱਥੇ ਜਾਣਾ ਵਾ, ਫੜ ਤੇ ਲੈਣਾ ਹੀ ਆ ਪੁਲਿਸ ਨੇ। ਪਰ ਇਹੋ ਖੱਜਲ ਖੁਆਰੀ ਆ ਨਾ, ਜਿੰਨੇ ਦਿਨ ਇਹ ਨਹੀਂ ਕਾਬੂ ਆਉਂਦੇ, ਓਨੇ ਦਿਨ ਸਾਡੀ ਵੀ ਨੀਂਦ ਉੱਡੀ ਦੀ ਆ।
ਉਹ ਤੇ ਗੱਲ ਹੈਗੀ ਤੁਹਾਡੀ।
ਇਹ ਕਾਬੂ ਆ ਜਾਣਗੇ ਜਿੱਦਣ, ਤੇ ਸਾਨੂੰ ਵੀ ਸੁੱਖ ਦਾ ਸਾਹ ਆਏਗਾ। ਜੋਬਨ ਵੀ ਆਪਣੇ ਘਰ ਬੈਠੇਗਾ ਅਰਮਾਨ ਨਾਲ, ਠੀਕ ਹੈ ਨਾ?
ਅੱਛਾ, ਤੇ ਸੰਦੀਪ ਕਿੱਥੇ ਹੁਣ?
ਸੰਦੀਪ ਨੇ ਕਿੱਥੇ ਹੋਣਾ, ਲੈ ਗਏ ਸੀ ਉਹਨੂੰ ਥਾਣੇ।
ਅੱਛਾ।
ਹਾਂ, ਉਹ ਤੇ ਰੱਖਣਾ ਉਹਨੂੰ ਥਾਣੇ ਹੀ ਉੱਥੇ ਉਹਨਾਂ ਨੇ, ਜਿੰਨਾ ਚਿਰ ਦੱਸਦੀ ਨਹੀਂ।
ਆਹੋ, ਉਹਨੂੰ ਥੋੜ੍ਹਾ ਛੱਡਣਾ। ਕੋਈ ਗੱਲ ਨਹੀਂ, ਜੇ ਕਿਤੇ ਉਹਨਾਂ ਨੂੰ ਕਹੋ ਵੀ ਸੰਦੀਪ ਕੋਲ ਫੋਨ ਕਰਾਓ ਉਹਨਾਂ ਦੇ ਘਰ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਸੰਦੀਪ ਫੜੀ ਗਈ ਹੈ, ਤਾਂ ਆਪੇ ਆਣਗੇ।
ਪਰਮੀਤ, ਸੰਦੀਪ ਕਾਬੂ ਆ ਗਈ ਹੈ ਨਾ, ਬਹੁਤ ਵੱਡੀ ਗੱਲ ਹੈ ਇਹ ਵੀ।
ਆਹੋ, ਉਹ ਤੇ ਗੱਲ ਹੈਗੀ।
ਪੁਲਿਸ ਨੇ ਹੁਣ ਆਪੇ ਬਕਾਲਣਾ ਉਹਨੂੰ।
ਹਾਂ, ਸਭ ਠੀਕ ਠਾਕ ਆ, ਬਸ ਵਧੀਆ। ਓਏ, ਅਸੀਂ ਵੀ ਹੁਣ ਦਿਨ ਹੀ ਕੱਟਣ ਡਏ ਆ, ਹੋਰ ਤੈਨੂੰ ਮੈਂ ਕੀ ਦੱਸਾਂ ਯਾਰ। ਹਾਂ, ਉਹ ਟਿਕਾਣਾ ਟਕੂਣਾ ਨਹੀਂ ਮੈਂ ਦੱਸਣਾ ਵੀ ਕਿੱਥੇ ਆ ਤੇ ਕਿੱਥੇ ਨਹੀਂ। ਤੂੰ ਮੇਰੀ ਗੱਲ ਸੁਣ, ਤੇਰੇ ਨਾਲ ਥੋੜ੍ਹਾ ਜਿਹਾ ਕੰਮ ਆ ਮੈਨੂੰ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਗੱਲ ਉਹ ਇਦਾਂ ਵੀ ਅਸੀਂ ਨਾ ਗੱਡੀ ਲਾਉਣੀ ਆ ਤੁਹਾਡੇ ਘਰ। ਹਾਂਜੀ। ਉਹ ਪੁਲਿਸ ਤੇ ਸਾਨੂੰ ਲੱਭਦੀ ਫਿਰਨ ਡਈ ਆ। ਨਹੀਂ ਨਹੀਂ, ਦਿਨੇ ਦਿਨੇ ਨਹੀਂ, ਅਸੀਂ ਆਵਾਂਗੇ ਰਾਤ। ਤੇ ਲਾਈਟਾਂ ਬੰਦ ਕਰ ਦੂੰਗਾ ਤੇ ਗੱਡੀ ਮੈਂ ਉੱਥੇ ਸੜਕ ਤੇ ਲਾ ਦੂੰਗਾ, ਉੱਥੋਂ ਲੈ ਜਾਏਗਾ? ਹਾਂ ਹਾਂ, ਚੱਲ ਠੀਕ ਆ, ਠੀਕ ਆ, ਠੀਕ ਆ। ਚੱਲ ਇੰਨਾ ਕੁ ਕੰਮ ਜ਼ਰੂਰ ਕਰਨਾ ਈ ਫਿਰ, ਹੈਂ। ਠੀਕ ਆ, ਠੀਕ ਆ, ਚੰਗਾ, ਓਕੇ ਓਕੇ।
ਕੀ ਕਹਿਣ ਡਏ? ਮੰਨ ਗਿਆ ਵਾ?
ਮੰਨ ਗਿਆ ਵਾ।
ਅੱਛਾ।
ਕਹਿੰਦਾ ਵੀ ਲਾਈਟਾਂ ਗੱਡੀ ਦੀਆਂ ਕਰ ਦਿਓ ਬੰਦ ਤੇ ਉੱਥੇ ਸੜਕ ਤੇ ਲਾ ਦੀਂ ਤੇ ਮੈਂ ਆਪੇ ਹੀ ਲੈ ਜਾਊਂਗਾ ਉੱਥੋਂ।
ਚੱਲ ਇੰਨਾ ਚੰਗਾ ਵਾ, ਉਹਨੇ ਹਾਂ ਕਰਤੀ ਆ, ਨਹੀਂ ਤੇ ਇਹੋ ਜਿਹੇ ਸਮੇਂ ਵਿੱਚ ਤੇ ਆਪਣੇ ਭੈਣ ਭਰਾ ਸਾਥ ਨਹੀਂ ਦਿੰਦੇ। ਪਰ ਇੱਕ ਗੱਲ ਵਾ, ਮੈਨੂੰ ਨਾ ਸੰਦੀਪ ਦੀ ਬੜੀ ਫਿਕਰ ਜਿਹੀ ਹੋਣ ਡਈ ਆ। ਹਾਏ ਹਾਏ, ਕੀ ਕਰਦੀ ਹੋਊਗੀ ਉੱਥੇ ਇਕੱਲੀ?
ਤੈਨੂੰ ਕਾਹਦਾ ਫਿਕਰ ਵਾ? ਤੂੰ ਤੇ ਪਾਗਲ ਹੋਈ ਆ। ਉਹ ਮੈਨੂੰ ਤੇ ਇਹ ਫਿਕਰ ਲੱਗਾ ਵਾ ਵੀ ਸਾਨੂੰ ਕਿਤੇ ਅੜਾ ਨਾ ਦੇਵੇ ਕਿਤੇ, ਉਹਦਾ ਫੋਨ ਚੁੱਕ ਲਈਂ।
ਹੁਣ ਤਾਂ ਨਹੀਂ ਮੈਂ ਫੋਨ ਚੁੱਕਦੀ, ਮੈਂ ਤੇ ਜਿਨ੍ਹਾਂ ਦਾ ਨੰਬਰ ਭਰਿਆ ਨਾ, ਨਾਂ ਭਰਿਆ, ਉਹੋ ਹੀ ਚੁੱਕੂੰਗੀ। ਨੰਬਰ ਵਾਲਾ ਫੋਨ ਮੈਂ ਨਹੀਂ ਚੁੱਕਣਾ। ਪਰ ਨਾ ਫਿਰ ਵੀ ਧੀ ਆ, ਕੀ ਕਰਾਂ, ਮਨ ਬੜਾ ਡੋਲਣ ਡਿਆ ਅੱਜ ਮੇਰਾ।
ਇੱਥੋਂ ਜਦੋਂ ਭੱਜੀ ਸੀ, ਉਹਨੇ ਸਾਡੇ ਵੱਲ ਵੇਖਿਆ? ਉਹਦਾ ਇਰਾਦਾ ਸੀ ਵੀ ਮੇਰਾ ਘਰ ਵਾਲਾ ਵਾ ਤੇ ਉਹਨੇ ਮੈਨੂੰ ਕਢਾ ਦੇਣਾ ਪਰਚੇ 'ਚੋਂ।
ਗਲਤੀ ਤਾਂ ਉਹਨੇ ਕਰ ਲਈ ਆ, ਪਰ ਹੁਣ ਪਛਤਾਉਂਦੀ ਹੋਣੀ ਆ। ਹੁਣ ਇਹ ਨਾ ਸੋਚੋ ਵੀ ਉਹ ਪਛਤਾਉਂਦੀ ਨਾ ਹੋਊਗੀ। ਚੱਲ ਕੋਈ ਗੱਲ ਨਹੀਂ, ਕੀ ਕਰਨਾ ਵਾ। ਚੱਲ ਇੰਨਾ ਸ਼ੁਕਰ ਵਾ, ਉਹ ਗੱਡੀ ਲਾਉਣ ਨੂੰ ਮੰਨ ਗਿਆ। ਚੱਲ ਆਓ ਫਿਰ, ਤੇ ਚੱਲ ਇਹ ਤਾਂ ਕੰਮ ਕਰੀਏ, ਆਪਾਂ ਤਾਂ ਬਚ ਗਏ। ਮੈਨੂੰ ਤਾਂ ਡਰ ਲੱਗੀ ਜਾਣ ਡਿਆ ਈ।
ਮੈਨੂੰ ਕਹਿੰਦਾ ਜਾਣਾ ਕਿੱਥੇ ਆ? ਉਹ ਮੈਂ ਕਿਹਾ ਇਹ ਗੱਲ ਨਹੀਂ ਦੱਸਣੀ ਵੀ ਅਸੀਂ ਰਹਿਣਾ ਕਿੱਥੇ ਆ ਤੇ ਕਿੱਥੇ ਨਹੀਂ। ਸਿਰਫ ਅਸੀਂ ਗੱਡੀ ਤੇਰੇ ਘਰ ਲਾਉਣੀ ਆ।
ਗੱਡੀ ਲਾ ਕੇ ਨਾ ਇਹਨੂੰ ਫੋਨ ਕਰ ਦਿਓ ਵੀ ਮੈਂ ਲਾਤੀ ਗੱਡੀ ਤੇ ਲੈ ਜਾ। ਇਹ ਨਾ ਕਿ ਵੀ ਅਸੀਂ ਆਉਣ ਡਏ ਆ, ਇਹ ਨਾ ਹੋਵੇ ਉਹ ਹੀ ਸਾਨੂੰ ਫਸਾ ਦੇ।
ਉਹ ਨਹੀਂ ਨਹੀਂ, ਇੰਨੀ ਗੱਲ ਥੋੜ੍ਹੀ ਦੱਸਣੀ ਆ। ਗੱਡੀ ਉੱਥੇ ਲਾ ਕੇ ਤੇ ਬਾਅਦ 'ਚ ਫੋਨ ਕਰ ਦਾਂਗੇ ਵੀ ਫਲਾਣੇ ਥਾਂ ਮੈਂ ਖਲਾਰੀ, ਉੱਥੋਂ ਲੈ ਜਾ।
ਹਾਂ।
ਆਹ ਚੱਲ ਫਿਰ।
ਕਿਉਂਕਿ ਕੰਮ ਕਿਸ ਤਰੀਕੇ ਨਾਲ ਹੁੰਦਾ।
ਆ ਜਾ, ਆ ਜਾ ਅਗਾਂਹ।
ਚਲੋ ਚਲੋ, ਛੇਤੀ ਕਰੋ।
ਉਹ ਗੱਲ ਸੁਣ, ਵਿੱਚ ਚੈੱਕ ਕਰ ਲਾ, ਉਹ ਹੈਗਾ ਸੋਨਾ ਸਾਨਾ, ਸਮਾਨ ਆਪਣਾ ਵੇਖ ਲਾ।
ਮੈਂ ਸਭ ਕੁਝ ਪਾ ਲਿਆ ਆ। ਆਹ ਸਿਰਫ ਮੇਰਾ ਸਟੋਲ ਰਹਿ ਗਿਆ ਜੋੜਨ ਵਾਲਾ, ਇਹ ਮੈਂ ਜੋੜ ਕੇ ਪਾ ਲਾਂ। ਤੇ
ਆਹ ਤੇ ਚੰਗਾ ਹੋਇਆ ਵਾ, ਸਮਾਨ ਉਦੋਂ ਥੱਲੇ ਬੋਰੀਆਂ ਬਾਰੀਆਂ ਦੇ ਲੁਕਾਇਆ ਸੀ, ਨਹੀਂ ਤੇ ਲੈ ਜਾਣਾ ਸੀ ਚੁੱਕ ਕੇ।
ਉਹ ਗੱਲ ਸੁਣੋ ਮੇਰੀ, ਉਹਨਾਂ ਦਾ ਧਿਆਨ ਤਾਂ ਸਮਾਨ ਵੱਲ ਹੈ ਹੀ ਨਹੀਂ ਸੀ, ਧਿਆਨ ਤਾਂ ਹੈਗਾ ਸੀ ਸਾਡੇ ਵੱਲ, ਲੱਭਣ ਤਾਂ ਸਾਨੂੰ ਡਏ ਸੀ। ਇੰਨਾ ਸ਼ੁਕਰ ਆ ਵੀ ਨਾ ਸਮਾਨ ਉਹਨਾਂ ਦੇ ਹੱਥ ਲੱਗਾ ਤੇ ਨਾ ਅਸੀਂ ਕਾਬੂ ਆਏ ਆ।
ਚੱਲ ਚੰਗਾ, ਹੁਣ ਉਹਨਾਂ ਵੱਲੋਂ ਪਤਾ ਲੱਗਾ ਕੁਛ? ਕੀ ਕਹਿੰਦੇ ਆ ਉਹ?
ਉਹ ਮੇਰੀ ਹੋਈ ਸੀ ਗੱਲ WhatsApp ਤੇ, ਉਹ ਮੈਨੂੰ ਕਹਿਣ ਡਈ ਸੀ ਵੀ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿੰਨੀ ਆ, ਉੱਥੇ ਜੇ ਆ ਜਿਓ।
ਹੁਣ ਘਰੇ ਜਾਣਾ ਉਹਨਾਂ ਦੇ?
ਉਹ ਨਹੀਂ, ਘਰੇ ਨਹੀਂ ਜਾਣਾ, ਬਾਹਰ ਹੀ ਕਿਤੇ ਮਿਲਦੇ ਆ। ਘਰ ਕਿੱਥੇ ਜਾਣਾ ਉਹਨਾਂ ਦੇ?
ਚੱਲ ਪੁੱਛ ਲਈਂ ਕਿਹੜੀ ਜਗ੍ਹਾ ਤੇ। ਇਦਾਂ ਕਰਦੇ ਆ, ਉੱਥੋਂ ਇਕੱਠੇ ਹੋ ਕੇ ਨਾ ਫਿਰ ਚੱਲ ਜਾਂਗੇ ਉਹਨਾਂ ਦੇ ਘਰ ਨੂੰ।
ਆਹੋ, ਉਹਨਾਂ ਨੇ ਕਿਹਾ ਸੀ ਪਿੰਡ ਦੇ ਬਾਹਰ ਬਾਹਰ ਆ ਜਿਓ।
ਚੱਲ ਠੀਕ ਆ, ਆ ਜਾ ਅਗਾਂਹ ਹੁਣ।
ਹੁਣ ਦੱਸੂਗੀ ਵੀ ਕਿੱਥੇ ਮਿਲਣਾ ਆ।
ਆ ਜਾ, ਆ ਜਾ।